ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਮੀਡੀਆ ਦੇ ਵਿੱਚ ਕਿ ਹਰਿਆਣੇ ਨੂੰ ਕੇਂਦਰ ਸਰਕਾਰ ਨੇ 8500 ਕਿਊਸਕ ਪਾਣੀ ਜਿਹੜਾ ਉਹ ਛੱਡਣ ਦਾ ਫੈਸਲਾ ਕਰ ਲਿਆ। BBMB ਦੇ ਵਿੱਚੋਂ ਜਿਹੜਾ ਪੰਜਾਬ ਦਾ ਅਧਿਕਾਰੀ ਸੀ, ਉਹਨੂੰ ਬਾਹਰ ਕੱਢ ਦਿੱਤਾ ਗਿਆ। ਯਾਨੀ BBMB, Bhakra Beas ਜਿਹੜੀ ਮੈਨੇਜਮੈਂਟ ਬੋਰਡ ਆ, ਉਹਦੇ ਵਿੱਚੋਂ ਪੰਜਾਬ ਦੇ ਅਧਿਕਾਰੀ ਨੂੰ ਪਾਸੇ ਕਰ ਦਿੱਤਾ ਗਿਆ ਤੇ ਹਰਿਆਣੇ ਦਾ ਉੱਥੇ ਜਿਹੜਾ ਬੰਦਾ ਫਿੱਟ ਕਰ ਦਿੱਤਾ ਗਿਆ। ਰਾਤੋਂ ਰਾਤ ਜਿਹੜਾ ਸੈਂਟਰ ਸਰਕਾਰ ਨੇ ਫੈਸਲਾ ਕਰ ਲਿਆ। ਲੰਮੇ ਸਮੇਂ ਤੋਂ ਪੰਜਾਬ ਪਾਣੀਆਂ ਲਈ ਲੜ ਰਿਹਾ, ਪਾਣੀਆਂ ਲਈ ਮੋਰਚੇ ਵੀ ਲੱਗੇ, ਪਾਣੀਆਂ ਲਈ ਇੱਥੇ ਖੂਨ ਵੀ ਡੁੱਲਿਆ। ਪਰ ਹੈਰਾਨੀਜਨਕ ਗੱਲ ਇਹ ਆ ਵੀ ਹਰ ਵਾਰੀ ਜਿਹੜਾ ਆਪਾਂ ਕਹਿ ਦਿੰਦੇ ਵੀ ਕੇਂਦਰ ਧੱਕਾ ਕਰਦਾ, ਸੈਂਟਰ ਧੱਕਾ ਕਰਦਾ, ਦਿੱਲੀ ਧੱਕਾ ਕਰਦੀ ਹੈ ਪੰਜਾਬ ਨਾਲ, ਇਹ 'ਚ ਕੋਈ ਦੋ ਰਾਵਾਂ ਨਹੀਂ ਆ ਕਿ ਹਰ ਵਾਰੀ ਧੱਕਾ ਜਿਹੜਾ ਉਹ ਪੰਜਾਬ ਨਾਲ ਹੀ ਹੁੰਦਾ। ਜਿਹੜੇ ਬਹੁਤੇ ਗੁਣੀ ਗਿਆਨੀ ਬੰਦੇ, ਵਿਦਵਾਨ ਬੰਦੇ, ਆਪਣੇ ਆਪ ਨੂੰ ਸੋ ਕਾਲਡ ਬੰਦੇ ਕਹਾਉਂਦੇ ਆ ਕਿ ਅਸੀਂ ਬਹੁਤ ਘੈਂਟ ਆ, ਸਾਨੂੰ ਬਹੁਤ ਸਮਝ ਆ, ਤੁਸੀਂ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ। ਕਿੱਥੇ ਧੱਕਾ ਹੋਇਆ ਪੰਜਾਬ ਨਾਲ? ਇੱਕ ਧੱਕਾ ਹੋਇਆ ਹੋਏ ਤਾਂ ਦੱਸੀਏ। ਹਜ਼ਾਰਾਂ ਧੱਕੇ ਜਿਹੜੇ ਬਹੁਤ ਲੰਮੇ ਸਮੇਂ ਤੋਂ, ਕਈ ਦਹਾਕਿਆਂ ਤੋਂ ਪੰਜਾਬ ਨਾਲ ਹੁੰਦੇ ਆ ਰਹੇ ਆ ਤੇ ਅੱਜ ਵੀ ਹੋ ਰਹੇ ਆ। ਹੁਣ ਇਹ ਮਸਲਾ ਬਣ ਗਿਆ, ਸਿਆਸੀ ਮਸਲਾ ਬਣ ਗਿਆ। ਤੁਸੀਂ ਸੁਣਿਆ, ਸਾਰਿਆਂ ਨੇ ਖਬਰਾਂ ਪੜ੍ਹ ਲਈਆਂ ਵੀ ਪੰਜਾਬ ਵਾਲੇ ਕਹਿੰਦੇ, ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਅਸੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਹਰਿਆਣੇ ਵਾਲੇ ਕਹਿੰਦੇ ਅਸੀਂ ਰਾਹ ਬੰਦ ਕਰ ਦਿਆਂਗੇ ਪੰਜਾਬੀਆਂ ਦਾ। ਵੈਸੇ ਹਰਿਆਣਾ ਸਾਡਾ ਛੋਟਾ ਭਰਾ ਹੈ, ਅਸੀਂ ਇਕੱਠਿਆਂ ਨੇ, ਪੰਜਾਬ ਤੇ ਹਰਿਆਣੇ ਨੇ ਮੋਰਚਾ ਦਿੱਲੀ ਲੜਿਆ ਕਿਸਾਨਾਂ ਦਾ। ਸਾਡਾ ਹਰਿਆਣੇ ਨਾਲ ਕੋਈ ਵੈਰ ਨਹੀਂ ਹੈ, ਕੋਈ ਵਿਰੋਧ ਨਹੀਂ ਹੈ, ਅਸੀਂ ਵਿਰੋਧੀ ਨਹੀਂ ਹਾਂ ਹਰਿਆਣੇ ਦੇ ਲੋਕਾਂ ਦੇ। ਪੰਜਾਬ, ਪੰਜਾਬੀ ਹਮੇਸ਼ਾ ਇਨਸਾਨੀਅਤ ਲਈ, ਸਾਡੇ ਤਾਂ ਬਜ਼ੁਰਗਾਂ ਨੇ ਪੌ ਲਾ ਦਿੰਦੇ ਸੀਗੇ ਪਾਣੀ ਦੇ ਲਈ, ਲੋਕਾਂ ਲਈ, ਤੇ ਅਸੀਂ ਕਿਸੇ ਦਾ ਪਾਣੀ ਕਿਵੇਂ ਰੋਕ ਲਾਂਗੇ ਜਾਂ ਅਸੀਂ ਕਿਸੇ ਨੂੰ ਪਿਆਸੇ ਕਿਵੇਂ ਮਾਰ ਦਿਆਂਗੇ? ਪੰਜਾਬ ਕੋਲੇ ਆਪਦੇ ਕੋਲ ਹੀ ਪਾਣੀ ਹੈ ਨਹੀਂ। ਸਾਡਾ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਤੇ ਸਾਡਾ ਦਰਿਆਵਾਂ ਦਾ ਪਾਣੀ ਖੋਹਿਆ ਜਾ ਰਿਹਾ। ਪੰਜਾਬ ਬੰਜਰ ਰੇਗਿਸਤਾਨ ਬਣਨ ਵੱਲ ਵਧ ਰਿਹਾ। ਇਹ ਬਹੁਤ ਗੰਭੀਰ ਸਥਿਤੀ ਜਿਹੜੀ ਪੰਜਾਬ ਦੇ 10-15 ਸਾਲਾਂ 'ਚ ਸਾਹਮਣੇ ਸਾਡੇ ਆਉਣੀ ਹੈ ਕਿ ਸਾਡੇ ਆਉਣ ਵਾਲੀਆਂ ਨਸਲਾਂ ਨੇ ਇੱਥੇ ਬੂੰਦ ਬੂੰਦ ਪਾਣੀ ਨੂੰ ਤਰਸ ਜਾਣਾ, ਕਿਉਂਕਿ ਆਪਾਂ ਸਾਰੇ ਸੁੱਤੇ ਪਏ ਹਾਂ ਇਸ ਮਸਲੇ ਨੂੰ ਲੈ ਕੇ। ਇੰਨਾ ਗੰਭੀਰ ਤੇ ਚਿੰਤਾਜਨਕ ਮਸਲਾ ਤੇ ਪਰ ਆਪਾਂ ਨਾ ਸੁਣਨ ਨੂੰ ਤਿਆਰ ਆ, ਨਾ ਬੋਲਣ ਨੂੰ ਤਿਆਰ ਆ, ਨਾ ਇਹਦੇ ਬਾਰੇ ਕੋਈ ਸੰਘਰਸ਼ ਕਰਨ ਨੂੰ ਤਿਆਰ ਆ।
ਅਸੀਂ ਕਹਿੰਦੇ ਹਾਂ ਹਰਿਆਣੇ ਨੂੰ ਪਾਣੀ ਦੇਣਾ ਸ਼ਾਰਦਾ ਨਦੀ ਦੇ ਵਿੱਚੋਂ ਲਿਆ ਕੇ ਦਿੱਤਾ ਜਾ ਸਕਦਾ। ਸ਼ਾਰਦਾ ਨਦੀ ਜਿਹਦੇ ਵਿੱਚ ਹਰ ਵਾਰੀ ਫਲੱਡ ਆਉਂਦਾ, ਹੜ੍ਹ ਆਉਂਦੇ ਆ ਤੇ ਕਈ ਸਟੇਟਾਂ, ਕਈ ਸੂਬਿਆਂ ਨੂੰ ਉਹ ਹੜ੍ਹ ਤਬਾਹੀ ਕਰਦਾ, ਪਾਣੀ ਬਰਬਾਦੀ ਕਰਦਾ ਤੇ ਉਸ ਤੋਂ ਬਾਅਦ ਉਹ ਪਾਣੀ ਸਮੁੰਦਰ ਜਾ ਕੇ ਡਿੱਗ ਪੈਂਦਾ। ਉਹ ਪਾਣੀ ਕਿਸੇ ਅਰਥ ਨਹੀਂ, ਕਿਤੇ ਉਹ ਵਰਤਿਆ ਨਹੀਂ ਜਾਂਦਾ। ਕੀ ਉਹਨੂੰ ਪਾਣੀ ਨੂੰ ਚੈਨਲਾਈਜ਼ ਕਰਕੇ, ਨਹਿਰਾਂ ਕੱਢ ਕੇ ਹਰਿਆਣੇ ਨੂੰ ਤੇ ਹੋਰ ਸੂਬਿਆਂ ਨੂੰ, ਰਾਜਸਥਾਨ ਨੂੰ ਦਿੱਤਾ ਨਹੀਂ ਜਾ ਸਕਦਾ? ਪਰ ਨਹੀਂ, ਮਾਰਨਾ ਪੰਜਾਬ ਨੂੰ ਹੀ ਹੈ। ਅਸੀਂ ਕਹਿੰਦੇ ਹਰਿਆਣਾ ਸਾਡਾ ਛੋਟਾ ਛੋਟਾ ਭਰਾ, ਹੱਸਦਾ ਵਸਦਾ ਰਵੇ, ਉੱਥੋਂ ਦੇ ਲੋਕ ਵੀ ਖੁਸ਼ਹਾਲ ਰਹਿਣ, ਜਿਉਂਦੇ ਵਸਦੇ ਰਹਿਣ, ਪਰ ਉਹਨਾਂ ਨੂੰ ਪਾਣੀ ਉੱਥੋਂ ਸ਼ਾਰਦਾ ਨਦੀ ਚੋਂ ਲਿਆ ਕੇ ਦਿੱਤਾ ਜਾ ਸਕਦਾ। ਉਹ ਪਹਿਲਾਂ ਵੀ ਆਪਾਂ ਇਹ ਤੇ ਗੱਲ ਕੀਤੀ, ਆਪਾਂ ਲੰਮੀ ਚੌੜੀ ਗੱਲ ਨਹੀਂ ਕਰਨੀ। ਸੋ ਅੱਜ ਆਪਾਂ ਗੱਲ ਕਰਨੀ ਹੈ ਵੀ ਇਹ ਪੰਜਾਬ ਨਾਲ ਧੱਕਾ ਕਿਉਂ? ਪਾਣੀਆਂ ਲਈ ਇੱਥੇ ਬੇਈਮਾਨੀਆਂ ਤੇ ਗਦਾਰੀਆਂ ਸਾਡੇ ਲੀਡਰਾਂ ਨੇ ਕੀਤੀਆਂ। ਪੰਜਾਬ ਦੇ ਲੋਕੋ, ਤੁਸੀਂ ਦੋ ਵਾਰੀ ਪੰਜਾਬ ਦਾ ਮੁੱਖ ਮੰਤਰੀ ਚੁਣਿਆ ਕੈਪਟਨ ਅਮਰਿੰਦਰ ਸਿੰਘ ਨੂੰ, ਤੇ ਇਹ ਉਹੀ ਕੈਪਟਨ ਅਮਰਿੰਦਰ ਸਿੰਘ ਸੀ ਜਦੋਂ ਇੰਦਰਾ ਗਾਂਧੀ ਟੱਕ ਲਾਉਣ ਆਈ ਸੀ ਇੱਥੇ, ਤੇ ਇਸੇ ਕੈਪਟਨ ਨੇ ਉਹਨੂੰ ਚਾਂਦੀ ਦੀ ਕਹੀ ਲਿਜਾ ਕੇ ਦਿੱਤੀ ਸੀ, ਤੇ ਸਾਡੇ ਲੋਕਾਂ ਨੇ ਉਹ ਗਦਾਰ ਲੋਕਾਂ ਨੂੰ ਆਪਣੇ ਸਿਰ ਤੇ ਬਿਠਾ ਕੇ ਦੋ ਵਾਰੀ ਮੁੱਖ ਮੰਤਰੀ ਬਣਾਇਆ। ਗਲਤੀ ਕਿਹਦੀ ਆ? ਸਾਨੂੰ ਕੋਈ ਚੰਗੇ ਮਾੜੇ ਦੀ ਪਛਾਣ ਨਹੀਂ, ਸਾਨੂੰ ਕੋਈ ਪਰਵਾਹ ਨਹੀਂ ਸਾਡੇ ਨਾਲ ਕੀ ਹੋ ਰਿਹਾ, ਪਰ ਅਸੀਂ ਦੋ ਵਾਰੀ ਉਸ ਬੰਦੇ ਨੂੰ ਮੁੱਖ ਮੰਤਰੀ ਚੁਣਿਆ ਜਿਹੜੇ ਬੰਦੇ ਨੇ ਸਾਡੇ ਹਿੱਕ ਤੇ ਦੀਵਾ ਬਾਲਿਆ ਸੀਗਾ। ਜਾ ਕੇ ਚਾਂਦੀ ਦੀ ਕਹੀ ਲੈ ਕੇ ਟੱਕ ਲਾਉਣ ਇੰਦਰਾ ਗਾਂਧੀ ਨੂੰ ਇਹ ਨਾਲ ਖੜਿਆ ਸੀ ਜਾ ਕੇ, ਜਿਹੜੇ ਕਹਿੰਦੇ ਪੰਜਾਬ ਦੇ ਪਾਣੀਆਂ ਦਾ ਰਖਵਾਲਾ ਕੈਪਟਨ ਜੀ। ਤੇ ਉਸ ਪਾਣੀ ਤੋਂ ਲੈ ਕੇ ਤੇ ਕਿੱਥੋਂ ਧਰਮ ਯੁੱਧ ਮੋਰਚਾ ਤੇ ਕਿੱਧਰ ਫਿਰ ਪੰਜਾਬ ਦਾ ਖੂਨ ਡੁੱਲਿਆ, ਜਵਾਨੀ ਦਾ ਘਾਣ ਹੋਇਆ, ਕਿੱਧਰ ਨੂੰ ਸਾਰੀ ਕਹਾਣੀ ਹੋ ਗਈ ਸੀ, ਆਪਾਂ ਸਾਰੇ ਉਸ ਬਾਰੇ ਭਲੀ ਭਾਂਤ ਜਾਣਦੇ ਹਾਂ। ਇਹ ਤਾਂ ਕਾਂਗਰਸ ਦਾ ਕਿਰਦਾਰ ਰਿਹਾ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਛੱਡੋ ਤੁਸੀਂ ਇੱਥੋਂ ਦਾ ਗੱਲ, ਉਹਨਾਂ ਨੇ ਤਾਂ ਅਗਲਿਆਂ ਨੇ ਤਾਂ ਸਤਲੁਜ ਦਾ ਜਿਹੜਾ ਪਾਣੀ ਹੈ ਹਿਮਾਚਲ ਤੋਂ ਸਿੱਧਾ ਮੋੜਨ ਦੀ ਤਿਆਰੀ ਉਹ ਕਰ ਚੁੱਕੇ ਆ। ਇੱਥੇ ਤਾਂ ਤੁਸੀਂ ਭੁੱਲ ਜਾਓ, ਇੱਧਰ ਤਾਂ ਆਉਣ ਦੀ ਨੂੰ ਲੋੜ ਹੀ ਨਹੀਂ ਪੈਣੀ। ਉਹ ਤਾਂ ਹਿਮਾਚਲ ਤੋਂ ਹੀ ਉਹਨਾਂ ਨੇ ਪਾਣੀ ਉਹ ਜਿਹੜਾ ਮੋੜ ਕੇ ਉਧਰ ਨੂੰ ਲੈ ਜਾਣਾ। ਪਰ ਸਾਡੇ ਲੋਕ ਇਸ ਗੰਭੀਰ ਮੁੱਦੇ ਤੇ ਚੁੱਪ ਨੇ ਭਰਾਵੋ। ਜਾਂ ਤੁਸੀਂ ਮੈਂ ਇਸੇ ਕਰਕੇ ਸਾਡੇ ਲੋਕਾਂ ਨੂੰ ਜ਼ਿੰਮੇਵਾਰ ਤੇ ਦੋਸ਼ੀ ਠਹਿਰਾਉਣਾ ਕਿ ਸਾਡੇ ਲੋਕਾਂ ਨੇ ਹਮੇਸ਼ਾ ਗਦਾਰਾਂ ਦੇ ਹੱਕਾਂ 'ਚ ਫਤਵੇ ਦਿੱਤੇ ਆ, ਜਿਨ੍ਹਾਂ ਨੇ ਸਾਡੀ ਪਿੱਠ ਛੁਰਾ ਮਾਰਿਆ। ਸਾਡੇ ਪੰਜਾਬ ਦੇ ਹੱਕਾਂ ਨੂੰ ਲੈ ਕੇ, ਹਿੱਤਾਂ ਨੂੰ ਲੈ ਕੇ ਫੈਡਰਲਿਜ਼ਮ ਦੀ ਗੱਲ ਚੱਲਦੀ ਹੈ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਚੱਲਦੀ ਹੈ, ਜਿੱਥੇ ਪੂਰਾ ਦੱਖਣ ਭਾਰਤ ਰਾਜਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਲੜ ਰਿਹਾ ਹੈ, ਪੰਜਾਬ ਵਾਲੇ ਚੁੱਪ ਚਪੀਤੇ ਗੋਡੇ ਟੇਕ ਦਿੰਦੇ ਆ। ਕਦੇ ਵੀ ਪੰਜਾਬ ਦੇ ਹੱਕਾਂ ਲਈ ਹਿੱਕ ਡਾਹ ਕੇ ਨਾ ਖੜੇ ਆ ਤੇ ਨਾ ਲੜੇ ਆ। ਸੋ ਇਹ ਡਰਾਮਾ ਹੁਣ ਸ਼ੁਰੂ ਹੋ ਜਾਣਾ।
ਸਾਰਾ ਤੁਸੀਂ ਦੇਖੋਗੇ, ਬਿਆਨ ਤੇ ਬਿਆਨ ਦਾਗਣੇ ਸ਼ੁਰੂ ਹੋ ਜਾਣੇ। ਪੰਜਾਬ ਦੇ ਲੋਕੋ, ਸਮਝੋ ਗੱਲ ਨੂੰ, ਪਾਣੀ ਮੁੱਕ ਰਹੇ ਨੇ, ਦੁਨੀਆ ਭਰ ਦਾ ਪਾਣੀ ਮੁੱਕ ਰਿਹਾ, ਤੀਜੀ ਜੰਗ ਵੀ ਪਾਣੀਆਂ ਪਿੱਛੇ ਹੋਣੀ ਹੈ ਤੇ ਪੰਜਾਬ ਬੰਜਰ ਹੋਣ ਵੱਲ ਵੱਧ ਰਿਹਾ। ਇਹ ਸੋਡੀ ਨਲਾਇਕੀ, ਸੋਡਾ ਨਿਖਿੱਧਪਣਾ, ਇਹ ਸੋਡੇ ਕਰਕੇ ਹੋ ਰਿਹਾ। ਤੁਸੀਂ ਸੋਨੂੰ ਲੋਕਾਂ ਨੂੰ ਮੋਟਰਾਂ ਦੇ ਬਿੱਲ ਕੀਤੇ ਮਾਫ, ਤੁਸੀਂ ਨਹਿਰੀ ਪਾਣੀ ਦਾ ਖਿਆਲ ਛੱਡ ਕੇ ਸੂਏ ਕੱਸੀਆਂ ਬੰਦ ਕਰਤੇ, ਮੋਘੇ ਬੰਦ ਕਰਤੇ, ਖਾਲ ਵਾਹ ਕੇ ਵਿੱਚ ਰਲਾ ਲਏ, ਕਿ ਨਹਿਰੀ ਪਾਣੀ ਨੂੰ ਭੁੱਲ ਹੀ ਗਏ। ਸੋ ਇਸ ਕਰਕੇ ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਦਾ ਪਾਣੀ ਬਚਾਈਏ, ਆਓ ਸੰਘਰਸ਼ ਕਰੀਏ। ਇਸ ਤੋਂ ਇਲਾਵਾ ਤੁਹਾਨੂੰ ਆਲ ਪਾਰਟੀ ਮੀਟਿੰਗ ਸੱਦਣੀ ਚਾਹੀਦੀ, ਜਿੰਨੀਆਂ ਵੀ ਪਾਰਟੀਆਂ ਨੇ ਉਹ ਸੱਦ, ਤੇ ਪੰਜਾਬ ਦੇ ਸੁਹਿਰਦ ਲੋਕ, ਬੁੱਧੀਜੀਵੀ ਲੋਕ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਬੋਲ ਰਹੇ ਨੇ, ਲੜ ਰਹੇ ਨੇ, ਸੰਘਰਸ਼ ਕਰ, ਉਹਨਾਂ ਨੂੰ ਵੀ ਸੱਦਾ ਦੇ। ਇੱਕ ਸਾਂਝਾ ਮੰਚ ਬਣਾਓ, ਰੱਖੋ, ਸਾਰੇ ਲੋਕਾਂ ਨੂੰ ਬਿਠਾ ਕੇ ਇਹਨਾਂ ਮੁੱਦਿਆਂ ਤੇ ਪੰਜਾਬ ਦਿਆਂ ਤੇ ਗੱਲ ਕਰੋ। ਤੇ ਨਹੀਂ ਇਹ ਡਰਾਮੇ ਕਰਨੇ ਬੰਦ ਕਰੋ, ਛੱਡ ਦਿਓ ਇਹ ਡਰਾਮੇ। 8500 ਕਿਊਸਕ ਪਾਣੀ ਅਗਲੇ ਲੈ ਗਏ ਤੇ ਸਾਡਾ ਅਧਿਕਾਰੀ ਪੰਜਾਬ ਦਾ ਆਕਾਸ਼ਦੀਪ ਕੱਢ ਕੇ ਉਹਨਾਂ ਨੇ ਰਾਤੇ ਰਾਤ ਬਾਹਰ ਮਾਰਿਆ। ਸੋ ਮਸਲਾ ਗੰਭੀਰ ਆ, ਇਹਨੂੰ ਗੰਭੀਰਤਾ ਨਾਲ ਲਓ ਆਪਾਂ, ਨਹੀਂ ਫਿਰ ਯਾਦ ਰੱਖਿਓ ਵੀ ਸਾਡੀਆਂ ਨਸਲਾਂ ਕੋਲੇ ਨਾ ਫਸਲਾਂ ਨੂੰ, ਨਾ ਨਸਲਾਂ ਨੂੰ, ਨਾ ਪੀਣ ਨੂੰ ਪਾਣੀ ਦਾ ਮੁੱਦਾ ਸ਼ਹਿਰੀ, ਪੇਂਡੂ, ਅਮੀਰ, ਗਰੀਬ, ਹਿੰਦੂ, ਸਿੱਖ, ਮੁਸਲਮਾਨ ਸਭ ਦਾ ਸਾਂਝਾ ਯਾਰ। ਇਹਨਾਂ ਮੁੱਦਿਆਂ ਤੇ ਆਪਾਂ ਇੱਕ ਮੱਤ, ਇੱਕ ਮੁੱਠ ਹੋਇਆ ਕਰੀਏ, ਇਕੱਠੇ ਹੋਇਆ ਕਰੀਏ। ਬਹੁਤ ਗੰਭੀਰ ਮਸਲਾ, ਇਹਨੂੰ ਸੰਜੀਦਗੀ ਦੇ ਨਾਲ ਆਪਾਂ ਲਈਏ ਤੇ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਗੱਲ ਕਰੀਏ। ਜਿਹੜਾ ਬਹੁਤ ਹੀ ਅੱਜ ਇਹ ਸੈਂਟਰ ਦਾ ਧੱਕਾ, ਇਸੇ ਗੱਲ ਦਾ ਤਾਂ ਰੌਲਾ ਵੀ ਜਦੋਂ ਅਸੀਂ ਚੁੱਪ ਹੋ ਜਾਂਦੇ ਹਾਂ, ਚੁੱਪ ਹੋ ਰਹੇ ਹਾਂ, ਅਸੀਂ 60 ਕਿਲੋਮੀਟਰ ਦਾ ਏਰੀਆ BSF ਦੇ ਅਧੀਨ ਕਰ ਦਿੱਤਾ ਗਿਆ, ਪੰਜਾਬ ਦਾ ਹਵਾਲੇ ਕਰ ਦਿੱਤਾ ਗਿਆ, ਉਦੋਂ ਵੀ ਸਰਕਾਰਾਂ ਚੁੱਪ ਰਹੀਆਂ, ਲੋਕ ਵੀ ਚੁੱਪ ਰਹੇ। ਇਹੀ ਤਾਂ ਮਸਲਾ ਹੈ, ਕਿਵੇਂ ਸੈਂਟਰਲਾਈਜ਼ ਕੀਤਾ ਜਾ ਰਿਹਾ, ਸਾਰੀਆਂ ਜਿਹੜੀਆਂ ਪਾਵਰਾਂ ਨੇ, ਤਾਕਤਾਂ ਨੂੰ ਉਹਦਾ ਕੇਂਦਰੀਕਰਨ ਕੀਤਾ ਜਾ ਰਿਹਾ। ਕੇਂਦਰ ਸਾਰੀਆਂ ਤਾਕਤਾਂ, ਸਾਰੇ ਅਧਿਕਾਰ ਆਪਣੇ ਹੱਥ 'ਚ ਲੈ ਰਿਹਾ ਵੀ ਜੋ ਸੈਂਟਰ ਕਰੂਗਾ ਉਹੀ ਹੋਊਗਾ। ਤਾਂ ਪਰ ਨਾ ਤੁਹਾਡੀ ਸੱਭਿਅਤਾ ਬਚਣੀ ਆ, ਨਾ ਤੁਹਾਡੀ ਬੋਲੀ ਬਚਣੀ ਆ, ਨਾ ਤੁਹਾਡਾ ਵਿਰਸਾ ਬਚਣਾ, ਨਾ ਤੁਹਾਡੇ ਪਾਣੀ ਬਚਣੇ ਆ। ਜੋ ਸੈਂਟਰ ਨੂੰ ਚੰਗਾ ਲੱਗੂਗਾ ਉਹ ਕਰਨਗੇ। ਸੋ ਇਹ ਰਾਜਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਹੈ। ਇਹੀ ਅਨੰਦਪੁਰ ਸਾਹਿਬ ਦਾ ਮਤਾ ਕਹਿੰਦਾ ਸੀਗਾ, ਜਿਹੜਾ ਇਹਨਾਂ ਨੇ ਉਸ ਤੋਂ ਬੜਾ ਭੰਡਿਆ ਉਹਨੂੰ, ਇਹ ਵੱਖਵਾਦੀਆਂ ਦਾ ਮਤਾ ਜੀ, ਇਹ ਅੱਤਵਾਦੀਆਂ ਦਾ ਮਤਾ ਜੀ। ਇਹੀ ਕਹਿੰਦਾ ਸੀਗਾ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ। ਅਨੰਦਪੁਰ ਸਾਹਿਬ ਦੇ ਮਤੇ ਨੂੰ ਜੇ ਪੜ੍ਹੋਗੇ ਤਾਂ ਇਹੀ ਗੱਲਾਂ ਨੇ ਉਹਦੇ 'ਚ। ਪਾਣੀਆਂ ਦੀ ਗੱਲ ਹੈ, ਡੈਮਾਂ ਦੇ ਪ੍ਰਬੰਧ ਦੀ ਗੱਲ ਹੈ, ਰਾਜਧਾਨੀ ਦੀ ਗੱਲ ਹੈ, ਬੋਲੀ ਦੀ ਗੱਲ ਹੈ, ਤੇ ਇਹੀ ਚੀਜ਼ਾਂ ਨੇ। ਸੋ ਸਾਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਸੰਜੀਦਗੀ ਦੇ ਨਾਲ ਇਹਨਾਂ ਮੁੱਦਿਆਂ ਦੇ ਉੱਤੇ ਗੌਰ ਕਰਨ ਦੀ ਲੋੜ ਹੈ, ਖੜਨ ਦੀ ਲੋੜ ਹੈ, ਲੜਨ ਦੀ ਲੋੜ ਹੈ, ਜੇ ਅਸੀਂ ਚਾਹੁੰਦੇ ਹਾਂ। ਪੰਸਿਆਂ ਕੱਲ੍ਹ ਚਮਕੌਰ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਲੋਕਾਂ ਨੇ ਵਿਰੋਧ ਕੀਤਾ। ਰਾਣਾ ਗੁਰਜੀਤ ਰਾਣਾ ਗੁਰਜੀਤ ਜਿਹੜਾ ਪੰਜਾਬ ਦੇ ਵਿੱਚ ਰੈਲੀਆਂ ਕਰਦਾ ਫਿਰਦਾ ਕਿ ਮੈਂ MSP ਦੇਊਂਗਾ ਮੱਕੀ ਦੇ ਉੱਤੇ 2 ਸਾਲ, ਮੈਂ ਦਊਂਗਾ ਆਪਣੇ ਕੋਲੇ, ਮੈਂ ਪੰਜਾਬ ਨੂੰ ਬਚਾਉਣਾ ਚਾਹੁੰਦਾ। ਰਾਣਾ ਗੁਰਜੀਤ ਤੇ ਰਾਣੇ ਗੁਰਜੀਤ ਦਾ ਰਿਸ਼ਤੇਦਾਰ ਹਿਮਾਚਲ ਤੋਂ ਚਮਕੌਰ ਸਾਹਿਬ ਨੀਲੋਂ ਵਾਲੀ ਨਹਿਰ ਦੇ ਉੱਤੇ ਤੇ ਬੁੱਢੇ ਦਰਿਆ ਦੇ ਵਿਚਾਲੇ, ਬਿਲਕੁਲ ਨੀਲੋਂ ਵਾਲੀ ਨਹਿਰ ਦੇ ਬਿਲਕੁਲ ਉੱਤੇ ਕੰਢੇ ਤੇ ਉੱਥੇ 191 ਏਕੜ ਜ਼ਮੀਨ ਅਕਵਾਇਰ ਕਰਕੇ, ਹੋਰ ਹਜ਼ਾਰਾਂ ਏਕੜ ਪੰਚਾਇਤੀ ਜ਼ਮੀਨ ਪਈ ਆ, ਉਹਨੂੰ ਅਕਵਾਇਰ ਕਰਕੇ ਸਾਰੀ ਜ਼ਮੀਨ ਦੇ ਉੱਤੇ ਫੈਕਟਰੀ ਲਾ ਰਹੇ ਆ। ਔਰ ਉਹ ਨਹਿਰ ਦੇ ਵਿੱਚੋਂ 1.5 ਕਰੋੜ ਲੀਟਰ ਪਾਣੀ ਰੋਜ਼ ਲੈ ਕੇ, ਉਹ ਨਹਿਰ ਚੋਂ ਕੱਢਿਆ ਜਾਣਾ ਪਾਣੀ, ਤੇ ਉਹਦੀ 1.5 ਕਰੋੜ ਲੀਟਰ ਦੀ ਜਿਹੜੀ ਵੇਸਟੇਜ ਹੈ, ਜਿਹੜਾ ਉਹਦਾ ਬਚੂਗਾ, ਉਹ ਕਿੱਥੇ ਜਾਣਾ? ਜਾਂ ਧਰਤੀ ਹੇਠਾਂ ਜਾਊਗਾ ਬੋਰ ਕਰਕੇ ਤੇ ਜਾਂ ਸਤਲੁਜ 'ਚ ਜਾਊਗਾ। ਔਰ ਦੇਖ, ਤੂੰ ਕਹਿੰਦਾ ਕਿ ਅਸੀਂ ਇੱਕ ਨਹੀਂ ਹੈਗੇ। ਰਾਣਾ ਗੁਰਜੀਤ ਕਾਂਗਰਸ ਦਾ ਬੰਦਾ ਹੈ। ਕਾਂਗਰਸ ਵੇਲੇ ਇਹ ਜ਼ਮੀਨ ਉਹਨਾਂ ਨੇ ਲਈ, ਪੰਚਾਇਤਾਂ ਤੋਂ ਰਜਿਸਟਰੀ ਕਰਾ ਲਈ। ਦੂਹਰਾ ਨੁਕਸਾਨ ਹੈ, 1.5 ਕਰੋੜ ਲੀਟਰ ਪਾਣੀ ਰੋਜ਼ ਸਾਡਾ ਵਰਤਿਆ ਵੀ ਜਾਊਗਾ, ਕੱਲੀ ਨਹਿਰ ਚੋਂ ਥੱਲਿਓਂ ਪਤਾ ਨਹੀਂ ਕਿੰਨਾ ਕੱਢਣਗੇ ਧਰਤੀ ਹੇਠੋਂ, ਤੇ ਉਹਦੇ ਚ ਕੈਮੀਕਲ ਮਿਲਾ ਕੇ ਪੇਪਰ ਮਿਲ ਲੱਗ ਰਹੀ ਹੈ। ਪੇਪਰ ਮਿਲ ਦੇ ਨਤੀਜੇ ਤੁਸੀਂ ਦੇਖ ਲਓ, ਜਿੱਥੇ ਇੱਥੇ ਲੱਗੀਆਂ ਨੇ ਪੇਪਰ ਮਿੱਲਾਂ, ਲੋਕਾਂ ਨੂੰ ਕੀ ਉਹਦੇ ਨਤੀਜੇ ਭੁਗਤਣੇ ਪੈ ਰਹੇ ਆ। ਕੈਂਸਰ, ਕਾਲਾ ਪੀਲੀਆ, ਟੀਬੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੋਕਾਂ ਨੂੰ ਚੁੰਬੜੀਆਂ ਨੇ ਜਿੱਥੇ ਜਿੱਥੇ ਵੀ ਇਹ ਪੇਪਰ ਮਿੱਲਾਂ ਲੱਗੀਆਂ ਹੋਈਆਂ ਨੇ, ਤੇ ਉੱਥੇ ਲੱਗ ਰਹੀ ਹੈ ਚਮਕੌਰ ਸਾਹਿਬ ਦੀ ਇਤਿਹਾਸਕ ਧਰਤੀ ਦੇ ਉੱਤੇ। ਤੇ ਕਾਂਗਰਸੀਆਂ ਵੇਲੇ ਇਹ ਜ਼ਮੀਨ ਅਕਵਾਇਰ ਕੀਤੀ। ਚਾਰ ਚੁਫੇਰੋਂ ਪੰਜਾਬ ਨੂੰ ਕਦੇ ਪਾਣੀਆਂ ਜ਼ਹਿਰ ਪਾ ਕੇ, ਕਦੇ ਪਾਣੀ ਖੋਹ ਕੇ ਤਬਾਹ ਕੀਤਾ ਜਾ ਰਿਹਾ। ਸੋ ਆਓ ਯਾਰ ਉੱਠੋ, ਇਹ ਬਹੁਤ ਗੰਭੀਰ ਮਸਲਾ ਹੈ, ਬੋਲੋ ਇਹਦੇ ਉੱਤੇ ਸਾਰੀਆਂ ਅਬ ਜਿੰਨੀਆਂ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਇੱਕ ਕਹਿਣਾ ਚਾਹੁੰਦਾ ਵੀ ਜਿੱਥੇ ਕਦੇ ਤੁਹਾਨੂੰ ਇਹਨਾਂ ਦੇ MLA ਮਿਲਦੇ ਆ, ਪਿੰਡਾਂ 'ਚ ਆਉਂਦੇ ਆ, ਇਹਨਾਂ ਦੇ MP ਆਉਂਦੇ ਆ, ਮੰਤਰੀ ਆਉਂਦੇ ਆ, ਵਿਰੋਧੀ ਧਿਰ ਵਾਲੇ ਵੀ ਆਉਂਦੇ ਆ, ਉਹਨਾਂ ਨੂੰ ਵੀ ਸਵਾਲ ਕਰੋ ਯਾਰ। ਸਾਡਾ ਸਵਾਲ ਕਾਂਗਰਸੀਆਂ ਨੂੰ ਵੀ ਕਰਨਾ ਬਣਦਾ ਕਿ ਤੁਸੀਂ ਇਹ ਪਾਣੀ ਲਈ ਕਦੋਂ ਰਾਖੀ ਕੀਤੀ, ਕਦੋਂ ਪਹਿਰਾ ਦਿੱਤਾ? ਤੁਸੀਂ ਤਾਂ ਆਪ ਪਾਣੀ ਦਿੰਦੇ ਰਹੇ ਹੋ। ਵੀ ਤੁਸੀਂ ਦੱਸੋ ਪਾਣੀ ਦੇ ਮੁੱਦੇ ਤੇ, ਰਾਜਧਾਨੀ ਦੇ ਮੁੱਦੇ ਤੇ, ਡੈਮਾਂ ਦੇ ਪ੍ਰਬੰਧ ਦੇ ਮੁੱਦੇ ਤੇ ਵੀ ਸਾਡੇ ਕੋਲ ਹੋਣਾ ਚਾਹੀਦਾ, ਕਿੱਥੇ ਲੜਾਈ ਲੜੀ ਹੈ? ਸੋ ਸਾਰਾ ਡਰਾਮਾ ਹੋ ਰਿਹਾ, ਇਹ ਰਲ ਮਿਲ ਕੇ ਗੇਮਾਂ ਸੈਂਟਰ ਨਾਲ ਖੇਡ ਰਹੇ ਆ। ਦਾਅ ਤੇ ਪੰਜਾਬ ਲੱਗਿਆ ਹੋਇਆ, ਪੰਜਾਬੀਅਤ ਲੱਗੀ ਹੋਈ ਹੈ, ਸਾਡਾ ਭਵਿੱਖ ਲੱਗਿਆ ਹੋਇਆ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੇ ਆਪੋ ਆਪਣੀਆਂ ਕੁਰਸੀਆਂ ਨੂੰ ਬਚਾਉਣ ਲਈ ਜੋ ਮਾੜਾ ਮੋਟਾ ਬਚਿਆ ਖੁਚਿਆ ਰਹਿੰਦਾ ਪੰਜਾਬ, ਉਹਨੂੰ ਵੀ ਇਹ ਦਾਅ ਤੇ ਲਾ ਕੇ ਖਤਮ ਕਰਨ ਦੇ ਤੁਰੇ ਹੋਏ ਆ। ਭਰਾਵੋ, ਸਾਰੇ ਇੱਕ ਨੇ। ਇਹ ਭੁਲੇਖਾ ਕੱਢ ਦੋ ਵੀ ਇਹ ਇਕੱਲੇ ਬਿਆਨਾਂ 'ਚ ਹੀ ਲੱਗਦੇ ਹੁੰਦੇ ਆ ਵੀ ਚੱਕ ਦਿਆਂਗੇ, ਮਾਰ ਦਿਆਂਗੇ, ਦੱਬ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਇਹਨੂੰ ਇਹ ਕਰ ਦਿਆਂਗੇ। ਇਹਨਾਂ ਦੀਆਂ ਰਿਸ਼ਤੇਦਾਰੀਆਂ ਵੀ ਸਾਂਝੀਆਂ ਨੇ, ਕਿਸੇ ਦਾ ਮੁੰਡਾ ਕਿਸੇ ਦੇ ਵਿਆਹਿਆ, ਕਦੀ ਕੁੜੀ ਕਿਸੇ ਦੇ ਵਿਆਹੀ ਹੈ, ਨਾਨੀਆਂ ਕਢਾਨੀਆਂ ਸਾਰੇ ਇੱਕੋ ਹੀ ਨੇ ਇਹ।
ਸੋ ਆਓ ਲੋਕੋ, ਤੁਸੀਂ ਉੱਠ ਕੇ ਇੱਕ ਅਪੀਲ ਮੈਂ ਸਾਡੀਆਂ ਜਿੰਨੀਆਂ ਵੀ ਭਰਾਤਰੀ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਮੁਲਾਜ਼ਮਾਂ, ਉਹਨਾਂ ਨੂੰ ਅਪੀਲ ਕਰਦਾ ਯਾਰ ਵੀ ਸਭ ਤੋਂ ਅਹਿਮ ਮੁੱਦਾ ਪਾਣੀ ਦਾ ਹੈ। ਜੇ ਪਾਣੀ ਨਾ ਰਿਹਾ, ਜੇ ਪਾਣੀ ਜ਼ਹਿਰੀਲਾ ਹੋ ਗਿਆ, ਤਾਂ ਫਿਰ ਸਾਡੇ ਕੋਲ ਕਿਹੜੀਆਂ ਫਸਲਾਂ ਤੇ ਕਿਹੜੀਆਂ ਨਸਲਾਂ ਤੇ ਕਿਹੜੀ ਧਰਤੀ? ਪਾਣੀ ਨਾਲ ਹੀ ਹੈ ਸਾਰਾ ਕੁਛ। ਸੋ ਆਓ ਆਪਾਂ ਇਸ ਮੁੱਦੇ ਤੇ ਵੀ ਤੁਸੀਂ ਆਵਾਜ਼ ਬੁਲੰਦ ਕਰੀਏ, ਜ਼ਬਰਦਸਤ ਵਿਰੋਧ ਉਲੀਕੀਏ, ਤਾਂ ਕਿ ਸਾਡਾ ਪਾਣੀ ਜਿਹੜਾ ਉਹ ਜ਼ਹਿਰੀਲਾ ਹੋਣ ਤੋਂ ਹੀ ਬਚ ਸਕੇ ਤੇ ਸਾਡਾ ਪਾਣੀ ਜਿਹੜਾ ਦਿੱਤਾ ਜਾ ਰਿਹਾ ਔਰ ਸਾਰੇ ਡਰਾਮੇ ਰਚ ਕੇ, ਉਹਨੂੰ ਆਪਾਂ ਰੋਕ ਸਕੀਏ। ਮੈਂ ਫਿਰ ਕਹਿੰਦਾ, ਹਰਿਆਣੇ ਨਾਲ ਸਾਡਾ ਕੋਈ ਵਿਰੋਧ ਨਹੀਂ, ਸਾਡਾ ਭਰਾ ਛੋਟਾ ਪੰਜਾਬ ਦਾ ਹਰਿਆਣਾ। ਜੇ ਵਾਕਈ ਤੁਸੀਂ ਚਾਹੁੰਦੇ ਹੋ ਸੈਂਟਰ ਵਾਲੋ ਇਹ, ਪਰ ਜਾਣ ਬੁੱਝ ਕੇ ਉਹ ਗੱਲ ਆ ਵੀ ਉਹ ਇਹਨਾਂ ਨੂੰ ਲੜਾਉਣਾ ਕਿਵੇਂ ਆਪਸ ਵਿੱਚ, ਇਹਨਾਂ ਨੂੰ ਪਾੜਨਾ ਕਿਵੇਂ, ਉਹ ਗੇਮ ਸੈਂਟਰ ਵੀ ਖੇਡ ਰਿਹਾ। ਹਾਲਾਂਕਿ ਬਹੁਤ ਪਾਣੀਆਂ ਨਦੀਆਂ 'ਚ ਪਾਣੀ ਹੈਗਾ, ਜਿੱਥੇ ਹੜ੍ਹ ਆਉਂਦੇ ਆ ਉਹਨਾਂ ਨਦੀਆਂ 'ਚੋਂ ਪਾਣੀ ਲਿਆ ਕੇ ਦਿੱਤਾ ਜਾ ਸਕਦਾ, ਪਰ ਮਾਰਨਾ ਪੰਜਾਬ ਨੂੰ ਹੀ ਆ।